ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਪਰ ਜਦੋਂ ਕੁਝ ਬੰਦੇ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੀ ਮੌਤ ਦੀ ਖਬਰ ਸੁਣ ਕੇ ਸੱਚਮੁੱਚ ਲੋਕ ਇਹ ਕਹਿ ਦਿੰਦੇ ਆ ਵੀ ਚੰਗਾ ਹੋਇਆ, ਕਿਉਂਕਿ ਉਮਰ ਦੇ ਵਿੱਚ ਤੁਸੀਂ ਕਿਹੋ ਜਿਹਾ ਕਿਰਦਾਰ ਨਿਭਾਇਆ ਆਪਣੀ ਜ਼ਿੰਦਗੀ ਵਿੱਚ, ਇਹ ਬੰਦੇ ਦੇ ਮਰਨ ਤੋਂ ਬਾਅਦ ਦੁਨੀਆ ਲੇਖਾ ਜੋਖਾ ਕਰਦੀ ਹੈ। ਜਿੱਥੇ ਆਪਾਂ ਇਹ ਕਹਿ ਲਈਏ ਵੀ ਜਿੱਥੇ ਸੱਤ ਤੇ ਨੌਂ ਸਾਲ ਦੇ ਸਾਡੇ ਬਾਬੇ ਸਾਹਿਬਜ਼ਾਦੇ ਜਿਨ੍ਹਾਂ ਨੇ ਸੱਚ ਲਈ ਸ਼ਹਾਦਤਾਂ ਦਿੱਤੀਆਂ, ਲੋਕ ਸਿਜਦਾ ਕਰਦੇ ਨੇ, ਤੇ ਜਿੱਥੇ ਅੱਸੀ ਪਚਾਸੀ ਸਾਲ ਦੇ ਸੂਬੇ ਸਰਹੰਦ ਵਰਗੇ ਨੇ ਜ਼ੁਲਮ ਕੀਤਾ, ਉਹਦੀ ਮੌਤ ਤੇ ਲੋਕ ਲਾਹਣਤਾਂ ਪਾਉਂਦੇ ਆ। ਇਹੀ ਲਾਹਣਤਾਂ ਅੱਜ ਰਜਿੰਦਰਾ ਹਸਪਤਾਲ ਦੇ ਵਿੱਚ ਮੌਤ ਹੋਈ ਹੈ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ, ਜਿਹਨੇ ਕਿ ਆਪਦੇ ਡਿਊਟੀ ਦੇ ਸਮੇਂ ਦੇ ਵਿੱਚ ਚੁਰਾਸੀ ਤੋਂ ਬਾਨਵੇਂ ਦੇ ਸਮੇਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਚੱਕ ਚੱਕ ਕੇ ਫੇਕ ਐਨਕਾਊਂਟਰ ਕੀਤੇ। ਪਤਾ ਨਹੀਂ ਕਿਹੜੀ ਮਾਂ ਦੇ ਪੁੱਤ ਮਾਰੇ, ਭੈਣਾਂ ਦੇ ਭਰਾ ਮਾਰੇ ਤੇ ਪਤਨੀਆਂ ਦੇ ਪਤੀ ਇਹਨਾਂ ਨੇ ਬੇਕਸੂਰ। ਬਹੁਤ ਪੁਲਿਸ ਮੁਲਾਜ਼ਮ ਸੀ ਉਦੋਂ ਜਿਨ੍ਹਾਂ ਨੇ ਇੱਥੇ ਫੀਤੀਆਂ ਆ ਮੋਢਿਆਂ ਤੇ ਤਾਰੇ ਲਵਾਉਣ ਵਾਸਤੇ ਇਹਨਾਂ ਨੇ ਨਿਹੱਥੇ ਲੋਕਾਂ ਦਾ ਖੂਨ ਕੀਤਾ ਸੀ, ਕਤਲ ਕੀਤੇ ਸੀ ਇਹਨਾਂ ਨੇ। ਉਦੋਂ ਤਾਂ ਰੱਬ ਯਾਦ ਨਹੀਂ ਸੀ। ਜਿਹੜਾ ਅੱਜ ਇਹ ਸੂਬਾ ਸਾਬਕਾ ਇੰਸਪੈਕਟਰ ਰਜਿੰਦਰਾ ਹਸਪਤਾਲ ਦੇ ਵਿੱਚ ਮਰਿਆਗਾ, ਕਹਿੰਦੇ ਇਹ ਇਹ ਕਹਿੰਦਾ ਹੁੰਦਾ ਸੀ ਲੋਕਾਂ ਨੂੰ ਉਸ ਆਪਦੇ ਸਮੇਂ ਜਦੋਂ ਡਿਊਟੀ ਤੇ ਸੀ ਕਿ ਯਾਦ ਰੱਖੋਗੇ, ਮੈਂ ਦੂਜਾ ਸੂਬਾ ਸਰਹੰਦ ਹਾਂ। ਤੇ ਅੱਜ ਅਜਿਹੀ ਸਥਿਤੀ ਦੇ ਵਿੱਚ ਮਰਿਆ ਇਹ ਬੰਦਾ ਕਿ ਪਰਿਵਾਰ ਨੇ ਵੀ ਕਹਿਤਾ ਸੀ ਵੀ ਸਾਥੋਂ ਇਹ ਸਾਂਭਿਆ ਨਹੀਂ ਜਾਂਦਾ, ਜਿਹੜਾ ਕਿ ਪਟਿਆਲੇ ਜੇਲ੍ਹ ਦੇ ਵਿੱਚ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਸੀ। ਤੇ ਦੱਸਿਆ ਜਾਂਦਾ ਹੈ ਕਿ ਉੱਥੇ ਕੌਮੀ ਯੋਧਾ ਸੀ ਜਿਹੜਾ, ਜਿਹਨੇ ਸੂਰੀ ਨੂੰ ਸੁਧਾਰਿਆ ਸੀ, ਸੰਦੀਪ ਸਿੰਘ, ਉਹਦੇ ਨਾਲ ਕਹਿੰਦੇ ਲੜਾਈ ਹੋਈ ਸੀ। ਉਸ ਤੋਂ ਬਾਅਦ ਇਹਦੀ ਹਾਲਤ ਇਹ ਹੋ ਗਈ ਸੀ। ਹੁਣ ਇੱਥੇ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਪਸ਼ਟ ਕਰਨੀਆਂ ਮਿੱਤਰੋ। ਜਿਹੜੀ ਮਰਜ਼ੀ ਧਰਮ ਦੇ ਵਿੱਚ ਬੰਦਾ ਹੋਵੇ, ਜਿਹੜੀ ਮਰਜ਼ੀ ਕਾਸਟ ਦੇ ਵਿੱਚ ਬੰਦਾ ਹੋਵੇ, ਜਿਹੜੇ ਮਰਜ਼ੀ ਮੁਲਕ ਸੂਬੇ ਦੇ ਵਿੱਚ ਬੰਦਾ ਹੋਵੇ, ਤੁਸੀਂ ਜਿਹੋ ਜਿਹਾ ਕਿਰਦਾਰ ਤੁਹਾਡਾ ਹੈਗਾ, ਜਿਹੋ ਜਿਹੇ ਤੁਸੀਂ ਲੋਕਾਂ ਦੇ ਸਾਹਮਣੇ ਜਿਹੋ ਜਿਹਾ ਆਪਣੇ ਸਮੇਂ 'ਚ ਕੰਮ ਕਰਦੇ ਹੋ ਨਾ, ਤੁਹਾਡੀ ਉਹੋ ਜਿਹੀ ਛਵੀ ਬਣ ਜਾਣੀ ਹੈ। ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਤੁਸੀਂ ਇੱਕ ਗੱਲ ਸੋਚਿਓ, ਜਿਹੜੇ ਪੁਲਿਸ ਮੁਲਾਜ਼ਮ ਚੁਰਾਸੀ ਤੋਂ ਬਾਨਵੇਂ ਤੱਕ ਜਾਂ ਉਸ ਤੋਂ ਬਾਅਦ ਵੀ ਸਿੱਖ ਨੌਜਵਾਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਦੇ ਰਹੇ, ਸਿਰਫ ਆਪਣੇ ਮੈਡਲਾਂ ਮਾਰੇ, ਸਿਰਫ ਆਪਣੀ ਤਰੱਕੀ ਮਾਰੇ, ਸਿਰਫ ਆਪਣੀ ਟੌਰ ਸ਼ੌਰ ਮਾਰੇ, ਇਹ ਗੱਲਾਂ ਦਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਪਤਾ ਸੀ, ਪਰ ਪਰਿਵਾਰ ਵੀ ਐ ਚੁੱਪਚਾਪ ਕਰਕੇ ਸੁਣਦੇ ਰਹੇ। ਕਹਿੰਦੇ ਹੁੰਦੇ ਆ ਗੁਨਾਹ ਕਰਨ ਵਾਲਾ ਤੇ ਉਸ ਦੇ ਗੁਨਾਹ ਨੂੰ ਛੁਪਾਉਣ ਵਾਲਾ ਗੁਨਾਹ ਕਰਨ ਵਾਲੇ ਨਾਲੋਂ ਵੀ ਕਿਤੇ ਵੱਡਾ ਹੁੰਦਾ। ਅੱਜ ਇਹਨਾਂ ਦੇ ਪਰਿਵਾਰ ਕਿਤੇ ਸੋਚ ਲੈਣ ਵੇਖੋ, ਲੀਡਰ ਹੋ ਗਏ ਜਾਂ ਕੋਈ ਵੀ ਸਰਕਾਰੀ ਅਧਿਕਾਰੀ ਹੋ ਗਿਆ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਦੋਂ ਕੋਈ ਗਲਤ ਕੰਮ ਹੁੰਦਾ ਜਾਂ ਕਿਸੇ ਸਰਕਾਰੀ ਅਫਸਰ ਦੇ ਸਮੇਂ ਦੇ ਵਿੱਚ ਗਲਤ ਕੰਮ ਹੁੰਦਾ, ਉਦੋਂ ਉਹ ਸਰਕਾਰੀ ਅਫਸਰ ਨਹੀਂ ਬੋਲਦੇ। ਜਦੋਂ ਰਿਟਾਇਰਮੈਂਟ ਹੋ ਜਾਂਦੇ ਆ, ਜਦੋਂ ਸੇਵਾ ਮੁਕਤ ਹੋ ਜਾਂਦੇ ਆ, ਉਦੋਂ ਚੈਨਲਾਂ ਤੇ ਆ ਕੇ ਪੋਡਕਾਸਟ ਕਰਨਗੇ, ਉਦੋਂ ਬਹੁਤ ਕੁਝ ਦੱਸਦੇ ਆ ਵੀ ਸਾਡੇ ਸਮੇਂ ਆਏਂ ਹੋਇਆ ਸੀ, ਸਾਡੇ ਸਮੇਂ ਸਾਡਾ ਵੱਡਾ ਬੌਸ ਜਿਹੜਾ ਅਫਸਰ ਸੀ ਉਹ ਆ ਧੱਕੇ ਕਰਦਾ ਸੀ, ਉਹ ਰਿਸ਼ਵਤ ਲੈਂਦਾ ਸੀ, ਉਹਨੇ ਐਦਾਂ ਪੱਤਰ ਰੋਲਤੀ ਕਿਸੇ ਦੀ, ਉਹਨੇ ਆ ਨੌਜਵਾਨ ਦਾ ਐਨਕਾਊਂਟਰ ਕਰਤਾ। ਪਰ ਉਦੋਂ ਬੋਲਦੇ ਆ ਜਦੋਂ ਫੰਡ ਵੀ ਮਿਲ ਜਾਣ, ਜਦੋਂ ਤਨਖਾਹਾਂ ਵੀ ਮਿਲ ਜਾਣ, ਜਦੋਂ ਸਾਰੇ ਪਾਸਿਓਂ ਪੂਰਾ ਘਾਟਾ ਪੂਰਾ ਹੋ ਜੇ, ਜਦੋਂ ਸਾਰਾ ਮੁਨਾਫਾ ਕਮਾ ਲੈਣ, ਉਦੋਂ ਸੱਚੇ ਬਣਨਗੇ ਕੈਮਰਿਆਂ ਸਾਹਮਣੇ ਬੈਠ ਕੇ, ਉਦੋਂ ਆਪਣੀ ਦਲੇਰੀ ਦੀਆਂ ਕਹਾਣੀਆਂ ਸੁਣਾਉਣਗੇ। ਤੁਸੀਂ ਦੇਖੋ, ਇਹ ਕਿਰਦਾਰ ਸੀ ਇਸ ਇੰਸਪੈਕਟਰ ਸੂਬੇ ਦਾ, ਜਿਹੜਾ ਕਹਿੰਦਾ ਸੀ ਸੂਬਾ ਸਰਹੰਦ ਕਹੋ ਮੈਨੂੰ ਦੂਜਾ, ਤੇ ਸੱਚਮੁੱਚ ਮਰਿਆ ਵੀ ਫਿਰ ਉਸੇ ਮੌਤ ਦੇ ਵਿੱਚ ਆ। ਇਹ ਇਹ ਕਿਹਾ ਗਿਆ ਕਿ ਜਦੋਂ ਕਹਿੰਦੇ ਕਿਸੇ ਨੇ ਮਰ ਜਾਣਾ ਖੁਸ਼ੀ ਨਹੀਂ ਮਨਾਈ ਦੀ ਹੁੰਦੀ, ਪਰ ਕੁਛ ਕੁ ਮੌਤਾਂ, ਕੁਛ ਕੁ ਬੰਦਿਆਂ ਦੇ ਕਿਰਦਾਰ ਆਪਣੀ ਲਾਈਫ ਦੇ ਵਿੱਚ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਮਰ ਜਾਣ ਤੇ ਲੋਕ ਸੱਚਮੁੱਚ ਖੁਸ਼ੀ ਮਨਾਉਣ ਲੱਗ ਪੈਂਦੇ ਆ। ਹੁਣ ਅੱਜ ਇਹ ਮੌਤ ਹੋਈ ਆ ਸੂਬੇ ਸਰਹੰਦ ਦੀ, ਮੈਂ ਸੂਬਾ ਸਰਹੰਦ ਹੀ ਕਹਿ ਦਿਆਂ, ਤਾਂ ਵੇਖੋ ਹਰ ਕੋਈ ਇਹੀ ਲਿਖ ਰਿਹਾ ਜਦੋਂ ਉਹਦੀ ਪੋਸਟ ਸੋਸ਼ਲ ਮੀਡੀਆ ਤੇ ਪੜ੍ਹ ਰਿਹਾ, ਕੋਈ ਵੀਡੀਓ ਦੇਖ ਰਿਹਾ ਕਿ ਚੰਗਾ ਹੋਇਆ, ਵੈਰੀ ਗੁੱਡ, ਚੰਗਾ ਹੋਇਆ। ਕਿਉਂਕਿ ਜੇ ਵੇਖੋ ਉਹਨੂੰ ਡਿਊਟੀ ਮਿਲੀ ਸੀ, ਸਰਕਾਰੀ ਡਿਊਟੀ ਸੀ, ਪੁਲਿਸ ਵਿਭਾਗ ਦੇ ਵਿੱਚ ਸੀਗਾ, ਉਦੋਂ ਚੰਗਾ ਅਫਸਰ ਬਣ ਕੇ ਦਿਖਾਉਂਦਾ, ਉਦੋਂ ਸੱਚ ਨੂੰ ਸੱਚ ਕਹਿੰਦਾ, ਝੂਠ ਨੂੰ ਝੂਠ ਕਹਿੰਦਾ। ਕੱਲੀ ਇਹ ਰਿਸ਼ਵਤ ਲੈ ਲੈਣੀ, ਲੋਕਾਂ ਨਾਲ ਧੱਕੇ ਕਰ ਦੇਣੇ, ਇਹ ਗੱਲ ਯਾਦ ਰੱਖਿਓ, ਜਿਹੜਾ ਚੁਰਾਸੀ, ਅਠਾਸੀ, ਬਾਨਵੇਂ ਵਿੱਚ ਦੌਰ ਦੇ ਵਿੱਚ ਪੁਲਿਸ ਅਫਸਰਾਂ ਨੇ ਧੱਕੇ ਕੀਤੇ ਆ ਪਿਛਲੇ ਸਮੇਂ ਤੋਂ, ਉਹਨਾਂ ਨੂੰ ਉਹਨਾਂ ਦੀਆਂ ਗਲਤੀਆਂ ਦਾ, ਉਹ ਗਲਤੀਆਂ ਨਹੀਂ ਕਹੂੰਗਾ ਸੌਰੀ, ਉਹਨਾਂ ਦੇ ਕੀਤੇ ਗੁਨਾਹਾਂ ਦੀ ਸਜ਼ਾ ਨਾ ਜਿਹੜੀ ਉਹ ਮਿਲਦੀ ਪਈ ਹੈ। ਤੇ ਜਿਹੜੇ ਹੁਣ ਕਰ ਰਹੇ ਆ, ਆਹ ਦੋ ਹਜ਼ਾਰ ਪੱਚੀ 'ਚ ਜਾਂ ਪਿਛਲੇ ਸਮੇਂ ਤੋਂ ਕਰਦੇ ਆ ਰਹੇ ਆ, ਜਿਨ੍ਹਾਂ ਨੇ ਹੁਣ ਵੀ ਫੇਕ ਐਨਕਾਊਂਟਰ ਕੀਤੇ ਜਾਂ ਧੱਕਾ ਕਰ ਰਹੇ ਨੇ, ਸਜ਼ਾਵਾਂ ਇਹਨਾਂ ਨੂੰ ਵੀ ਮਿਲਣਗੀਆਂ। ਇਹ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਇਹ ਗੱਲ ਯਾਦ ਰੱਖਿਓ। ਇਹ ਕਦੇ ਬੰਦਾ ਸਟਾਰ ਬਣ ਜਾਂਦਾ ਤੇ ਕਦੇ ਮਿੱਟੀ ਵੀ ਬਣ ਜਾਂਦਾ। ਇਹ ਗੇਮ ਪੰਜ ਸੱਤ ਸਾਲਾਂ ਦੀ ਹੁੰਦੀ ਆ, ਵੱਡੀ ਗੇਮ ਨਹੀਂ ਹੁੰਦੀ। ਪਰ ਅੱਜ ਇਹ ਸਾਬਕਾ ਇੰਸਪੈਕਟਰ ਜਿਹੜਾ ਉਮਰ ਕੈਦ ਕੱਟ ਰਿਹਾ ਸੀ ਫਰਜ਼ੀ ਐਨਕਾਊਂਟਰ, ਪਹਿਲਾਂ ਤਾਂ ਇਹ ਹੈ ਕਿ ਵੇਖੋ ਤੀਹ ਬੱਤੀ ਸਾਲ ਪਰਿਵਾਰ ਲੜਿਆ ਹਨਾ, ਕਿੰਨਾ ਟਾਈਮ ਪਰਿਵਾਰ ਲੜਿਆ, ਉਦੋਂ ਤਾਂ ਉਹਨਾਂ ਦੇ ਜਿਹੜੇ ਕੇਸ ਲੜਨ ਵਾਲੇ ਉਹ ਪੀੜ੍ਹੀ ਸੀ ਉਹ ਵੀ ਚਲੀ ਗਈ। ਪਹਿਲਾਂ ਤਾਂ ਕਾਨੂੰਨ ਦਾ ਦਾਇਰਾ ਹੀ ਇੰਨਾ ਲੰਮਾ ਵੀ ਪਤਾ ਨਹੀਂ ਕਿਹੜੇ ਤਰੀਕੇ ਨਾਲ ਜਿਹੜਾ ਪ੍ਰੋਸੈਸ ਆ ਲੋ ਚੱਲਦਾ ਰਹਿੰਦਾ। ਫਿਰ ਗੁਨਾਹ ਕਰਨ ਵਾਲੇ ਕੀ ਕਰਦੇ ਆ, ਗਵਾਹਾਂ ਨੂੰ ਮੁਕਰਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਪਰਿਵਾਰ ਨਾਲ ਧੱਕਾ ਕੀਤਾ ਉਹਨੂੰ ਲਾਲਚ ਦੇਣ ਦੀਆਂ ਗੱਲਾਂ ਕਰਦੇ ਆ। ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦੋਂ ਤੁਸੀਂ ਸਰਕਾਰੀ ਹੋ, ਕਿਸੇ ਕੁਰਸੀ ਤੇ ਤੁਸੀਂ ਬੈਠੇ ਹੋ, ਤੁਹਾਨੂੰ ਲੋਕਾਂ ਨੇ ਬਿਠਾਇਆ, ਤੁਹਾਨੂੰ ਤੁਹਾਡੀ ਤਨਖਾਹ ਮਿਲਦੀ ਹੈ, ਇਹ ਲੋਕਾਂ ਦੀਆਂ ਕਿਰਤ ਦੀਆਂ ਜੇਬਾਂ ਚੋਂ ਟੈਕਸ ਜਾਂਦਾ।
ਇਹ ਮਾੜੀ ਮੋਟੀ ਸੋਚਿਆ ਕਰੋ ਕਿ ਜੇ ਸਾਨੂੰ ਪ੍ਰਮਾਤਮਾ ਨੇ ਨੌਕਰੀ ਦੇਤੀ, ਅਸੀਂ ਚਾਰ ਛਿੱਲੜ ਕਮਾਉਣ ਲੱਗ ਕੇ ਅਸੀਂ ਇਨਸਾਫ ਕਰੀਏ, ਅਸੀਂ ਹੱਕ ਸੱਚ ਦੀ ਗੱਲ ਕਰੀਏ, ਅਸੀਂ ਝੂਠ ਦਾ ਸਾਥ ਨਾ ਦਈਏ। ਨਹੀਂ ਤਾਂ ਪਤਾ ਨਹੀਂ ਇਸ ਤੋਂ ਪਹਿਲਾਂ ਤੇ ਇਸ ਤੋਂ ਬਾਅਦ ਕਿੰਨੇ ਸੂਬਾ ਸਿੰਘ ਇੰਸਪੈਕਟਰ ਵਰਗੇ ਦਰਿੰਦੇ ਹੋਣਗੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਮਿਲਣੀ ਹੈ, ਜਿਨ੍ਹਾਂ ਦੇ ਨਾਲ ਇਹ ਘਟਨਾ ਹਜੇ ਹੋਣਗੀਆਂ। ਤੇ ਸੂਬਾ ਸਰਹੰਦ ਇਹ ਸਾਬਕਾ ਇੰਸਪੈਕਟਰ ਅੱਜ ਦੁਨੀਆ ਤੋਂ ਨਰਕ ਸੁਧਾਰ ਗਿਆ ਤੇ ਲੋਕਾਂ ਨੇ ਸੱਚਮੁੱਚ ਖੁਸ਼ੀ ਮਨਾਈ ਆ। ਤੁਸੀਂ ਵੀ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਕਮੈਂਟਾਂ 'ਚ ਕਿ ਕੀ ਸੱਚਮੁੱਚ ਅਜਿਹੇ ਲੋਕਾਂ ਦੇ ਮਰਨ ਤੇ ਜਾਂ ਮਰ ਜਾਂਦੇ ਆ ਜਦੋਂ ਸੱਚਮੁੱਚ ਲੋਕ ਖੁਸ਼ੀ ਮਨਾਉਂਦੇ ਆ, ਚੰਗਾ ਕਹਿੰਦੇ ਆ ਇਹੋ ਜਿਹੀਆਂ ਮੌਤਾਂ ਤੇ? ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਸਾਰੇ ਭੈਣ ਭਰਾ। ਧੰਨਵਾਦ ਜੀ।